ਦੋ ਮਹੀਨਿਆਂ ਨੂੰ, ਛੇ ਮਹੀਨਿਆਂ ਨੂੰ ਜਿਹੜਾ ਵੀ ਇੱਥੇ ਬੰਦਾ ਮੈਨੇਜ ਕਰਦਾ ਫੜਿਆ ਗਿਆ ਸਾਡੇ ਕੋਲ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਟਰਾਲੀ ਵਾਲਾ, ਚਾਹੇ ਕੋਈ ਬੰਦਾ ਵੀ ਹੈਗਾ, ਉਹ ਅਸੀਂ ਬੰਦੇ ਨਹੀਂ ਬਖਸ਼ਾਂਗੇ। As a D C, S S P, S H O, deputy, ਜਿੰਨੇ ਚੌਂਕੀ ਚਾਰਜ ਆ, ਸਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਵੀ ਬੰਦਾ ਇੱਥੇ ਨਜਾਇਜ਼ ਨਜਾਇਜ਼ ਫੜਿਆ ਗਿਆ ਸਾਡੇ ਕੋਲ, ਉਹ ਬੰਦੇ ਦਾ ਟਰੈਕਟਰ ਫੂਕਿਆ ਜਾਊਗਾ ਇੱਥੇ।
ਬੋਰੇ ਰੱਖ ਲੈਣੇ।
ਮੇਰੀ ਇਹ ਬਿਆਨ ਹੈ, ਅਸੀਂ ਹੁਣ ਨਹੀਂ ਇੱਥੇ ਮੈਨੂੰ
ਚਾਰ ਦਿਨ ਹੋ ਗਏ।
ਇਹਨਾਂ ਉਰੇ ਅ, ਕਈ ਅਧਿਕਾਰੀ ਰੋਕੇ ਹੋਏ ਨੇ, ਕੀ ਚੱਕਰ ਆ, ਕੀ ਪ੍ਰੋਬਲਮ ਹੋਈ ਹੈ ਜੀ?
ਇਹਦੇ ਚ ਇਹ ਰਮਨ ਬੈਂਸ ਹੈਗਾ ਏਸੀ ਪਰਲੀ ਸਾਈਡ, ਇਹਨਾਂ ਦੀ ਕੱਲ ਡਿਊਟੀ ਲੱਗੀ ਸੀ ਵੀ ਜਿਹੜੀ ਆਪ ਸਭ ਨਾਲੋਂ ਵੱਡੀ ਜਿਹੜੀ ਇੱਥੇ ਆ ਜਿਹੜੇ ਬੰਨ ਤੇ ਮਾਰ ਪਈ ਹੋਈ ਆ, ਇਹਦਾ ਕਾਰਨ ਹੈਗਾ ਇੱਥੇ ਜਿਹੜੀ ਨਜਾਇਜ਼ ਮਾਈਨਿੰਗ ਆ ਇਸ ਏਰੀਏ 'ਚ, ਜਾਇਜ਼ ਜਾਂ ਨਜਾਇਜ਼ ਜੋ ਵੀ ਮਾਈਨਿੰਗ ਹੋਈ ਆ, ਇਹ ਬੰਨ ਦੇ ਨਾਲ ਹੋਈ ਆ। ਪਰਲੀ ਸਾਈਡ ਡੇਢ ਕਿਲੋਮੀਟਰ ਦੇ ਕਰੀਬ ਬੰਨ ਹੈਗਾ ਆ ਜਿੰਦਾਪੁਰ ਵਾਲੀ ਸਾਈਡ। ਅਸੀਂ ਕਿਹਾ ਵੀ ਉੱਥ- ਉਹ ਜਿਹੜਾ ਸਾਹਮਣੇ ਅ, ਮੋੜ ਆ, ਮਾਰ ਪੈਂਦੀ ਆ ਸਿੱਧੀ, ਕਿ ਕਦੋਂ ਤੱਕ ਅਸੀਂ ਥੈਲੇ ਲਾਈ ਜਾਵਾਂਗੇ? ਇੱਕ ਜਗ੍ਹਾ ਲਾਉਂਦੇ, ਦੂਜੀ ਜਗ੍ਹਾ ਟੁੱਟਣ ਲੱਗ ਜਾਂਦਾ। ਆ ਸ਼ੁਰੂ ਹੋਇਆ ਹੋਇਆ ਪਿੱਛੇ, ਅਸੀਂ ਕਿਹਾ ਉਹਨੂੰ ਸਿੱਧਾ ਕਰਾ ਦਿਓ। ਚਾਰ ਦਿਨ ਹੋ ਗਏ ਸਾਨੂੰ।
ਤੁਸੀਂ ਕੱਲ ਕੰਗ ਸਾਹਿਬ ਨਾਲ ਗਏ ਵੀ ਸੀ ਉਧਰ?
ਮੈਂ ਉਹੀ ਦੱਸ ਰਿਹਾ ਜੀ, ਚਾਰ ਦਿਨ ਹੋ ਗਏ ਸਾਨੂੰ ਅ, ਕਹਿੰਦਿਆਂ ਨੂੰ। ਫਿਰ ਪਰਸੋਂ ਅ, ਇੱਥੇ ਐਮਐਲਏ ਸਾਹਿਬ ਆਏ ਹੋਏ ਸੀ, ਉਹਨਾਂ ਨੇ ਏਡੀਸੀ ਨੂੰ ਫੋਨ ਕੀਤਾ ਤਾਂ ਵੀ ਉੱਥੇ ਕਹਿੰਦੇ ਜੀ ਮੌਕਾ ਦੇਖ ਕੇ ਆਉਂਦੇ। ਏਡੀਸੀ ਕਹਿੰਦੇ ਜੀ ਉੱਥੇ ਤਾਂ ਬੰਦੇ ਪੈ ਗਏ ਸਾਨੂੰ। ਏਡੀਸੀ ਮੈਡਮ ਕੀ ਨਾਂ ਉਹਨਾਂ ਦਾ, ਪਹਿਲਾਂ ਤਾਂ ਉਹ ਝੂਠ ਬੋਲੇ, ਉੱਥੇ ਕੋਈ ਬੰਦਾ ਨਹੀਂ ਪੈਂਦਾ। ਉਹ ਤੋਂ ਬਾਅਦ ਅਸੀਂ ਗਏ, ਜਦੇ ਵੀਹ ਮਿੰਟ 'ਚ ਪਹੁੰਚ ਗਏ ਉੱਥੇ, ਉੱਥੇ ਕੋਈ ਅਧਿਕਾਰੀ ਨਹੀਂ ਸੀ ਹੈਗਾ, ਕੋਈ ਮੌਕਾ ਦੇਖਣ ਨਹੀਂ ਸੀ ਗਿਆ ਹੋਇਆ। ਇਹਨਾਂ ਦੀਆਂ ਲੋਕੇਸ਼ਨਾਂ ਚੈੱਕ ਕਰਾ ਲਓ ਵੀ ਉੱਥੇ ਗਏ ਏਡੀਸੀ ਮੈਡਮ ਕਿ ਨਹੀਂ ਗਏ। ਉਹ ਤੋਂ- ਉਹ ਉਹ ਹੋਇਆ ਜੀ, ਉਹ ਸਾਨੂੰ ਮੂਰਖ ਬਣਾਇਆ। ਇੱਕ ਦਿਨ ਲੰਘ ਗਿਆ ਸਾਡਾ, ਫੇਰ ਦੂਜਾ ਦਿਨ ਇੱਦਾਂ ਹੀ ਲੰਘ ਗਿਆ। ਕੱਲ ਫੇਰ ਕਹਿੰਦੇ ਮਸ਼ੀਨਾਂ ਨਹੀਂ ਜੀ ਮਿਲ ਰਹੀਆਂ। ਅਸੀਂ ਬੜੀਆਂ ਔਖੀਆਂ ਦੋ ਮਸ਼ੀਨਾਂ ਪੋਕਲੈਨ, ਫਿਰ ਉਹਨੂੰ ਚੱਕਣ ਵਾਸਤੇ ਸਪੈਸ਼ਲ ਟਰਾਲੇ ਦੀ ਲੋੜ ਹੁੰਦੀ ਆ, ਉਹ ਮੰਗਾਇਆ, ਉਹ ਲਿਆਂਦਾ। ਇਹ ਬੰਦੇ ਦਾ ਸਾਨੂੰ ਨੰਬਰ ਦੇ ਦਿੱਤਾ ਇੱਧਰ ਦੇ ਐਕਸੀਅਨ ਨੇ, ਕਹਿੰਦਾ ਇਹਦੇ ਨਾਲ ਰਾਬਤਾ ਕਰੋ, ਇਹਦੀ ਡਿਊਟੀ ਆ ਉੱਥੇ। ਮੈਂ ਇਹਨੂੰ ਫੋਨ ਕੀਤਾ, ਇਹ ਸਾਡੇ ਨਾਲ ਸੀ ਸਾਰੇ ਅਸੀਂ ਅਸੀਂ ਅ, ਰੋਪੜ ਚਲੇ ਗਏ ਇੱਥੋਂ ਵੀ ਮਸ਼ੀਨ ਉੱਥੇ ਪਹੁੰਚ ਗਈ ਰੋਪੜ ਹੈ ਨਾ, ਰੇਲ ਮਾਜਰੇ।
ਜੀ।
ਅਸੀਂ ਕਿਹਾ ਵੀ ਉੱਥੋਂ ਲੈ ਕੇ ਅਸੀਂ ਨਾਲ ਚੱਲਦੇ ਵੀ। ਇਹ ਕਹਿੰਦੇ ਜੀ ਪੁਲਿਸ ਪ੍ਰੋਟੈਕਸ਼ਨ ਦੀ ਲੋੜ ਪੈਣੀ ਆ, ਵੀ ਉੱਥੇ ਲੋਕ ਵਿਰੋਧ ਕਰਦੇ ਆ। ਮੈਂ ਕਿਹਾ ਸਾਡਾ ਤਾਂ ਕੀਤਾ ਨਹੀਂ, ਚਲੋ ਕਿਹਦੀ ਡਿਊਟੀ ਆ? ਕਹਿੰਦੇ ਐਸਐਚਓ ਆ, ਮੈਂ ਉਹਦਾ ਨੰਬਰ ਭੇਜਦਾ ਆ ਹੁਣੇ। ਮੈਂ ਕਿਹਾ ਜੀ ਭੇਜੋ। ਅਬ ਰੇਂਜ 'ਚ ਨਹੀਂ ਜੀ, ਮੈਂ ਐਦਾਂ ਨਹੀਂ। ਅਸੀਂ ਦੋ ਘੰਟੇ ਵੇਟ ਤਿੰਨ ਕੀਤੀ, ਹਾਰ ਕੇ ਅਸੀਂ ਇਹ ਕਹਿੰਦੇ ਵੀ ਆਪਾਂ ਇੱਧਰ ਦਾ ਕੰਮ ਸਾਂਭੀਏ, ਵੀ ਇੱਧਰ ਵੀ ਖਰਾਬ ਹੋ ਰਿਹਾ, ਆਪਾਂ ਉੱਧਰੋਂ ਇਹਨਾਂ ਨੇ ਇੱਦਾਂ ਕਰਨਾ ਨਹੀਂ, ਵੀ ਇੱਧਰ ਆ ਕੇ ਆਪਾਂ ਸਲਾਹ ਕਰਦੇ ਸੀ। ਇੱਧਰ ਆ ਗਏ, ਇੱਧਰ ਆ ਕੇ ਸਾਰੇ ਕਹਿੰਦੇ ਵੀ ਆਪਾਂ ਧਰਨਾ ਦਿੰਦੇ, ਇੱਦਾਂ ਕੰਮ ਨਹੀਂ ਹੋਣਾ, ਵੀ ਆਪਾਂ ਧਰਨਾ ਦੇਣ ਚੱਲੀਏ। ਇੱਥੇ ਜੌਲ ਸਾਹਿਬ ਖੜੇ ਸੀ, ਇਹਨਾਂ ਨੇ ਸੁਣ ਲਿਆ। ਇਹਨਾਂ ਨੇ ਜਦ ਇਹਨੂੰ ਫੋਨ ਕੀਤਾ ਇਹ ਰਮਨ ਬੈਂਸ ਨੂੰ, ਇਹ ਕਹਿੰਦਾ ਜੀ ਸਾਡੀਆਂ ਚਾਰ ਮਸ਼ੀਨਾਂ ਇੱਥੇ ਆਈਆਂ ਹੋਈਆਂ ਪਰਲੀ ਸਾਈਡ, ਵੀ ਪਾਣੀ ਖੜਾ ਹੈ, ਵੀ ਕੰਮ ਨਹੀਂ ਚੱਲ ਰਿਹਾ, ਤੁਸੀਂ ਆ ਕੇ ਚਲਵਾ ਦਿਓ। ਇਹਨੇ ਗੇਮ ਕੀ ਕੀਤੀ? ਉਹ ਸਾਹਮਣੇ ਝੂੰਡ ਆ ਜਿਹੜੇ ਆ ਥੋੜੇ ਜੇ ਆ, ਥੋੜਾ ਜਿਹਾ ਏਰੀਆ, ਇਹ ਚ ਪਾਣੀ ਖੜਾ, ਇਹਦੀ ਵੀਡੀਓ ਬਣਾ ਕੇ ਸਾਨੂੰ ਭੇਜੀ, ਜੌਲ ਸਾਹਿਬ ਨੂੰ ਭੇਜੀ, ਕ੍ਰਿਸ਼ਨ ਕੁਮਾਰ ਨੂੰ ਭੇਜੀ। ਉਹਨੂੰ ਮੈਸੇਜ ਕਰਤਾ ਵੀ ਇੱਥੇ ਨਹੀਂ ਜੀ ਕੰਮ ਚੱਲ ਸਕਦਾ, ਇੱਥੇ ਪਾਣੀ ਖੜਾ ਇਹ ਬੰਦੇ ਨੇ ਤੇ ਉਹ ਤੋਂ ਬਾਅਦ ਕੀ ਹੋਇਆ, ਜਦ ਅਸੀਂ ਨ- ਘੰਟਾ ਕਿ ਸਾਨੂੰ ਪੌਣਾ ਘੰਟਾ ਲੱਗਿਆ ਉੱਧਰ ਜਾਣੇ ਨੂੰ, ਪਹੁੰਚ ਗਏ ਇੱਥੇ।
ਜੀ।
ਉੱਥੇ ਜਾ ਕੇ ਅਸੀਂ ਕਿਹਾ ਮਸ਼ੀਨਾਂ ਕਿੱਥੇ ਤੁਹਾਡੀਆਂ?
ਕੋਈ ਉੱਥੇ ਕਾ- ਕੰਗ ਸਾਹਿਬ ਮਿਲ ਗਏ ਕੁਦਰਤੀਓ, ਉਹਨਾਂ ਨੂੰ ਦਿਖਾਇਆ ਮੌਕਾ। ਉੱਥੇ ਵਢਾਈ ਚੱਲ ਰਹੀ ਆ, ਟਰੈਕਟਰ ਚੱਲ ਰਹੇ ਆ, ਸਾਰਾ ਕੁਝ ਪਹੁੰਚ ਰਿਹਾ, ਮਸ਼ੀਨਾਂ ਨਹੀਂ ਜੀ ਕਹਿੰਦੇ ਚੱਲਣੀਆਂ। ਔਰ ਜਿਹੜਾ ਇਹਨੂੰ ਇੱਧਰ ਐਕਸੀਅਨ ਨੇ ਨਕਸ਼ਾ ਭੇਜਿਆ ਮੇਰੇ ਸਾਹਮਣੇ ਮਾਰਕ ਕਰਕੇ, ਉਹ ਇੱਕ ਕਿਲੋਮੀਟਰ ਏਰੀਆ ਬਣਦਾ ਉਹ ਉੱਥੋਂ ਲੈ ਕੇ ਉੱਥੇ ਤੱਕ, ਕਿਉਂਕਿ ਪਿੱਛੇ ਤੋਂ ਬਣਨਾ ਉਹ ਪਰਲੀ ਸਾਈਡ ਤੋਂ।
ਬਿਲਕੁਲ।
ਇਹ ਆਹ ਜਿਹੜਾ ਵੀਹ ਤੀਹ ਫੁੱਟ ਹੈ, ਇਹਦੀ ਵੀਡੀਓ ਬਣਾ ਬਣਾ ਭੇਜੀ ਜਾਂਦਾ ਇਹ ਅਧਿਕਾਰੀ। ਫਿਰ ਇਹ ਬੰਦੇ ਨੇ ਪ- ਜਿਹੜੀਆਂ ਮਸ਼ੀਨਾਂ ਆਈਆਂ ਸੀ ਕਿ ਇੱਥੇ ਜਿਹੜਾ ਐਸਡੀਓ ਆ, ਉਹਨੇ ਦੋਹਾਂ ਨੇ ਰਲ ਕੇ ਇਹਨਾਂ ਦੀਆਂ ਮਸ਼ੀਨਾਂ ਵਾਪਸ ਕਰਤੀਆਂ। ਫਿਰ ਜਦੋਂ ਅਸੀਂ ਗਏ, ਐਸਡੀਓ ਕਹਿੰਦਾ ਕੰਗ ਸਾਹਿਬ ਨੂੰ, ਇੱਥੇ ਤਾਂ ਜੀ ਮੋਹ ਲੋਕਾਂ ਦੇ ਫੋਨ ਲੱਗ ਗਏ ਜੀ ਆਉਣ। ਪਾਸੇ ਨੂੰ ਕਹਿ ਰਿਹਾ ਵੀ ਇੱਥੇ ਤਾਂ ਮਾਹੌਲ ਖਰਾਬ ਹੋ ਜਾਣਾ ਜੀ, ਪਬਲਿਕ ਭੜਕ ਜਾਣੀ ਆ। ਪਬਲਿਕ ਕਿਹੜੀ ਆ? ਪੰਜ ਸੱਤ ਚੇਤਿਆਂ ਦੀ ਜ਼ਮੀਨ ਆ, ਕਿਸੇ ਦਾ ਸੌ ਕਿੱਲਾ, ਕਿਸੇ ਦਾ ਡੇਢ ਸੌ ਕਿੱਲਾ। ਥੋੜੀ ਜਿਹੀ ਉਹਨਾਂ ਦੀ ਜਾਇਜ਼ ਆ, ਬਾਕੀ ਮਾਈਨਿੰਗ ਵਿਭਾਗ ਦੀ ਆ, ਸੌਰੀ ਜੰਗਲਾਤ ਵਿਭਾਗ ਦੀ ਆ।
ਜੰਗਲਾਤ ਵਿਭਾਗ ਦੀ ਹੈ ਜੀ।
ਉਹ ਜ਼ਮੀਨਾਂ ਕਰੋੜਾਂ ਰੁਪਏ ਦਾ ਪਪੂਲਰ ਆ, ਉਹ ਜ਼ਮੀਨ ਆ, ਉਹੀ ਅੱਜ ਤੱਕ ਬਚਾਉਂਦੇ ਆਏ ਆ ਇਹ, ਉਹੀ ਉਹੀ ਹਟਾ ਰਹੇ ਆ ਸ਼ੁਰੂ ਤੇ।
ਉਹਨੂੰ ਬਚਾਉਣ ਲਈ ਆਪਾਂ ਨੂੰ ਹਟਾ ਰਹੇ ਆ।
ਉਸੇ ਚੱਕਰ 'ਚ ਮਾਈਨਿੰਗ ਇੱਧਰ ਹੁੰਦੀ ਸੀ, ਉੱਧਰ ਨਹੀਂ ਕੀਤੀ। ਉਹ ਜ਼ਮੀਨਾਂ ਦੇ ਹੀ ਚੱਕਰ ਆ, ਜਿਹੜੇ ਬੜੇ ਬੜੇ ਏਡੀਸੀ ਮੈਡਮ ਤੱਕ ਝੂਠ ਬੋਲ ਸਕਦੇ ਨੇ, ਡੀਸੀ ਸਾਹਿਬ। ਹੋਰ ਸੁਣੋ ਜੀ, ਐਕਸੀਅਨ ਸਾਹਿਬ ਆਏ, ਐਕਸੀਅਨ ਸਾਹਿਬ ਕਹਿੰਦੇ ਰਾਤ ਨੂੰ ਜਦੋਂ ਮੌਕਾ ਦੇਖਿਆ, ਕਹਿੰਦੇ ਮਸ਼ੀਨਾਂ ਮੰਗਾ ਲਓ, ਕੱਢ ਲਓ। ਦਿਨ 'ਚ ਸ਼ਾਇਦ ਉਸੇ ਉਹ ਜਦ ਅਸੀਂ ਉੱਥੋਂ ਆਏ ਵਾਪਸ, ਤਿੰਨ ਵਜੇ ਦਾ ਟਾਈਮ ਸੀ ਤੜਕੇ ਦਾ, ਰਾਤ ਦਾ। ਅਸੀਂ ਬਾਰਾਂ ਕੁ ਵਜੇ ਉੱਧਰ ਗਏ, ਦੋ ਤਿੰਨ ਘੰਟੇ ਲੱਗ ਗਏ। ਡੀਸੀ ਸਾਹਿਬ ਇੱਥੇ ਆਏ ਹੋਏ ਸੀ, ਕਹਿੰਦੇ ਜੀ ਟੈਕਨੀਕਲ ਪ੍ਰੋਬਲਮ ਹੈ, ਇਹਦੀ ਪ੍ਰਵਾਨਗੀਆਂ ਲੈਣੀਆਂ ਪੈਣੀਆਂ। ਡੀਸੀ ਸਾਹਿਬ ਇਹ ਕਹਿ ਰਹੇ ਆ। ਜਿਹੜਾ ਮੌਕੇ ਦਾ ਉਹ ਜਿਹਦੀ ਡਿਊਟੀ ਅਫਸਰ ਆ ਉੱਥੇ ਐਕਸੀਅਨ ਆ ਮਾਈਨਿੰਗ ਦਾ, ਉਹ ਕਹਿੰਦਾ ਕੋਈ ਚੱਕਰ ਨਹੀਂ। ਇਹਦਾ ਮਤਲਬ ਡੀਸੀ ਸਾਹਿਬ ਦੀ ਨੀਤ 'ਚ ਵੀ ਹੈ ਗੋਲ ਮੋਲ। ਸਾਨੂੰ ਇੱਥੇ ਲ- ਮਿੱਠੀਆਂ ਜਿਹੀਆਂ ਗੱਲਾਂ ਕਰ ਜਾਂਦੇ ਆ ਕੇ, ਇੱਥੇ ਲੱਤਾਂ ਲਵੇੜ ਕੇ ਆ ਜਾਂਦੇ ਰਾਤ ਨੂੰ। ਸਾਨੂੰ ਤੁਹਾਡੀਆਂ ਲੱਤਾਂ ਨਾਲ ਕੀ ਆ? ਤੁਹਾਡੀਆਂ ਲੱਤਾਂ ਲਿਬੜਿਆਂ ਨਾਲ ਰੋਕ ਗਿਆ ਇਹ? ਸਾਨੂੰ ਸਮਾਨ ਲੈਣ ਵਾਸਤੇ ਲਾਈਵ ਹੋਣਾ ਪੈਂਦਾ ਤਾਂ ਤੁਹਾਡਾ ਸਮਾਨ ਆਉਂਦਾ ਚਾਰ ਚਾਰ ਘੰਟੇ ਬਾਅਦ। ਇੱਕ ਅਫਸਰ ਆ ਇੱਥੇ, ਦੋ ਐਸਡੀਐਮ ਸਾਹਿਬ ਤੇ ਐਕਸੀਅਨ ਕੀ ਨਾਂ ਦਾ ਗੋਇਲ, ਉਹ ਬੰਦਾ ਵਿਚਾਰਾ ਦ- ਦਿਨ ਰਾਤ ਇੱਥੇ ਲੱਗਿਆ ਹੋਇਆ। ਬਾਕੀ ਇੱਥੇ ਚੋਰ ਬਜ਼ਾਰੀ ਇਕੱਠੀ ਹੋਈ ਹੋਈ ਆ ਸਾਰੀ। ਆ ਇੰਨੇ ਲੋਕਾਂ ਦਾ ਕਰੋੜਾਂ ਰੁਪਈਆ ਇੱਥੇ ਲੱਗ ਗਿਆ।
ਨਹੀਂ, ਫੇਰ ਹੁਣ ਤੁਸੀਂ ਇਹ ਘੇਰੇ ਹੋਏ ਵੀ ਜਦ ਤੱਕ ਉਧਰ ਚੱਲਦੀ ਨਹੀਂ, ਜਦ ਤੱਕ ਇਹ ਹਾਂ
ਹਾਂਜੀ, ਚੱਲਦੀ ਨਹੀਂ ਜੀ ਜਿੰਨਾ ਚਿਰ ਬਣਦੀ ਨਹੀਂ।
ਜਦ ਤੱਕ ਪੱਟ ਨਹੀਂ ਹੁੰਦੀ
ਬਣਦੀ ਨਹੀਂ।
ਪਰ ਚਲਾ ਕੇ ਤਾਂ ਇਹ ਦੋ ਫੁੱਟ ਵੀਹ ਫੁੱਟ ਕਰਕੇ ਹਟ ਜਾਣਗੇ।
ਉਦੋਂ ਤੱਕ ਕਿੰਨੇ ਨਹੀਂ ਜਾਣਾ।
ਛੱਡ ਜਾਣਗੇ, ਹਾਂ।
ਸਾਨੂੰ ਪਤਾ ਇਹਨਾਂ ਦਾ ਕੀ ਕਰਦੇ ਹੁੰਦੇ ਆ ਇਹ।
ਠੀਕ ਹੈ।
ਸਾਨੂੰ ਸਾਰਾ ਪਤਾ ਇਹਨਾਂ ਦਾ ਕਿੱਦਾਂ ਚੱਲਦੇ ਆ ਇਹ ਤੇ
ਠੀਕ ਹੈ ਜੀ।
ਸਰ, ਹੋਰ ਵੀ ਦੱਸਣਾ ਚਾਹੁੰਦੇ ਹਾਂ ਅਸੀਂ,
ਕਿੱਦਾਂ ਹੋਣਾ ਜੀ।
ਜੀ
ਜਦੋਂ ਅਸੀਂ ਉਸ ਟਾਈਮ ਉੱਥੇ ਖੜੇ ਸੀਗੇ, ਜਿਹੜੇ ਇਹ ਸਾਡੇ ਐਕਸੀਅਨ ਸਾਹਿਬ ਹੈ,
ਜੀ।
ਹਾਂਜੀ,
ਇਹ ਨਾਲ ਦੀ ਨਾਲ ਜਿਹੜੇ ਆਪਣੇ ਉਹ ਅ, ਕ੍ਰਿਸ਼ਨ ਕੁਮਾਰ ਜੀ ਹੈ, ਉਹਨੂੰ ਨਾਲ ਦੀ ਨਾਲ ਪਾਈ ਗਏ ਵੀ ਇੱਥੇ ਜਿਹੜਾ ਕੰਮ ਨਹੀਂ ਹੋ ਸਕਦਾ।
ਕ੍ਰਿਸ਼ਨ ਕੁਮਾਰ। ਉਹੀ ਵੀਡੀਓ ਭੇਜਤੀ, ਉਹ
ਉਹ ਵੀਡੀਓ ਉੱਥੇ ਉੱਥੇ ਸਾਡੇ ਸਾਹਮਣੇ ਖੜ ਕੇ ਪਾਈ, ਉਹਦੀ ਉਹਦੀ ਚਿੱਟ ਸਾਡੇ ਕੋਲ ਹੈ। ਇਹ ਪਿੱਛੇ ਐ ਲਈ ਖੜਾ ਤਾਂ ਸਾਡੇ ਬੰਦੇ ਨੇ ਉਹ ਕਰ ਲਈ ਹੈ। ਇਹ ਗਿਆ ਸਾਡੇ ਹ- ਹੱਕ 'ਚ ਤਾਂ
ਵੀਡੀਓ ਬਣਾ ਲਈ।
ਹਾਂ।
ਬੋਲ ਉੱਥੇ ਸਾਡੇ ਵਿਰੋਧ 'ਚ ਰਿਹਾ।
ਅਹ ਬਾਲੀ ਜੀ, ਮੈਂ ਇੱਕ ਬੇਨਤੀ ਕਰਦਾ, ਖਵਾਜੇ ਦੇ ਖੜੇ ਅਸੀਂ, ਇਹ ਜਿੰਨੇ ਅਧਿਕਾਰੀ ਖੜੇ ਆ, ਮੈਨੂੰ ਇੱਕ ਬੰਦਾ ਵੀ ਕਹਿ ਦੇਵੇ ਵੀ ਤੁਸੀਂ ਪੈਸੇ ਨਹੀਂ ਖਾਂਦੇ।
ਹਾਂਜੀ। ਜੀ। ਹਾਂ।
ਖਵਾਜੇ ਇਹ ਕਹਿੰਦੇ ਵੀ ਅਸੀਂ ਨਹੀਂ ਪੈਸੇ ਨਹੀਂ ਖਾਂਦੇ। ਐਕਸ਼ਨ ਕਹਿੰਦੇ ਜਿੰਨੇ ਬੰਦੇ ਕਹਿੰਦੇ, ਇੱਕ ਵੀ ਬੰਦਾ ਕਹਿ ਦੇਵੇ ਵੀ ਅਸੀਂ ਪੈਸੇ ਨਹੀਂ ਲੈਤੇ ਜੋ ਖਾਂਦੇ।
ਹਾਂ।
ਤੁਸੀਂ ਖਵਾਜੇ ਨੂੰ ਖਾਓਗੇ ਨਾ, ਖਵਾਜਾ ਤੁਹਾਡੇ ਬੱਚਿਆਂ ਨੂੰ ਖਾਊਗਾ, ਤੁਹਾਨੂੰ ਖਾਊਗਾ ਖਵਾਜਾ। ਇੱਥੇ ਅਸੀਂ ਲੋਕ ਡੁੱਬਣ ਲੱਗਿਆ। ਦੇਖੋ ਸਾਡੇ ਮੁੰਡੇ ਕਿੰਨੇ ਮਿਹਨਤ ਕਰਦੇ ਆ, ਸਾਡੇ ਮੁੰਡੇ ਮਿਹਨਤ ਕਰਦੇ ਆ। ਮੈਂ ਪਰਸੋਂ ਦੇਖਣ ਲੱਗਿਆ, ਚੌਥੇ ਮੈਂ ਇੱਥੇ ਆ।
ਪੂਰਾ ਜ਼ਿਲ੍ਹੇ, ਕਈ ਜ਼ਿਲ੍ਹੇ ਆਏ ਵੇ ਆ, ਕਈ ਜ਼ਿਲ੍ਹੇ।
ਮੈਂ ਮੁੰਡਿਆਂ ਨੂੰ ਹੱਥ ਜੋੜ ਕੇ ਸਲੂਟ ਕਰਦਾ ਮੁੰਡਿਆਂ ਨੂੰ, ਬਹੁਤ ਮੁੰਡਿਆਂ ਨੇ ਮਿਹਨਤ ਕੀਤੀ ਹੈ ਇੱਥੇ, ਧੰਨਵਾਦ ਆ ਮੁੰਡਿਆਂ ਦਾ। ਪਰ ਇਹ ਅਫਸਰਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਸਾਰੀ ਚੋਰ ਬਜ਼ਾਰੀ ਇਕੱਠੀ ਹੋਈ ਹੈ ਇੱਥੇ, ਡੀਸੀ ਤੋਂ ਲੈ ਕੇ ਚੌਂਕੀਦਾਰ ਤੱਕ ਚੋਰੀ ਇਕੱਠੀ ਹੋਈ ਹੈ ਇੱਥੇ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਮੈਂ ਸੱਚ ਬੋਲਣਾ, ਸੱਚ ਮੇਰਾ ਕੌੜਾ ਲੱਗਦਾ ਸਾਰਿਆਂ ਨੂੰ। ਇਹਨੂੰ ਹੱਥ ਜੋੜ ਕੇ ਕਹਿੰਦੇ ਵੀ ਅਸੀਂ ਪੈਸੇ ਨਹੀਂ ਖਾਦੇ ਰੇਤੇ ਤੋਂ, ਕਹਿੰਦੇ ਸਾਰੇ ਨੂੰ।
ਨਾਲ ਦੀ ਨਾਲ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ, ਖਾਸ ਕਰਕੇ ਸ- ਸਾਰੇ ਜ਼ਿਲ੍ਹਿਆਂ ਦੇ ਹੀ। ਸਾਡੇ ਕੋਲ ਸੰਗਰੂਰ ਤੋਂ ਵੀ, ਲੁਧਿਆਣੇ ਤੋਂ ਵੀ, ਅ, ਸਾਰੇ ਤਕਰੀਬਨ ਅੱਠ ਸੱਤ ਜ਼ਿਲ੍ਹਿਆਂ ਜਿਹੜੇ ਨਾਲ ਨਾਲ ਹੈ, ਉਹ ਸਾਰੇ ਜ਼ਿਲ੍ਹਿਆਂ ਤੋਂ ਜਿਹੜੀ ਸਾਡੇ ਕੋਲ ਸੰਗਤ ਆਈ ਹੈ, ਉਹਨਾਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ। ਟਰਾਲੀਆਂ ਭਰ ਕੇ ਆਏ, ਜੋ ਵੀ ਜਿਸ ਤੋਂ ਸਰਿਆ ਉਨੀ ਇੱਥੇ ਸੇਵਾ ਕੀਤੀ ਆ। ਖਾਸ ਕਰਕੇ ਇਸ ਇਲਾਕੇ ਦੇ ਨੌਜਵਾਨ ਜਿਹੜੇ ਚੌਵੀ ਘੰਟੇ ਇੱਥੇ ਲੱਗੇ ਆ ਲਗਾਤਾਰ, ਜਿਨ੍ਹਾਂ ਨੇ ਆਪਣਾ ਇਲਾਕਾ ਬਚਾ ਲਿਆ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਇਹਨਾਂ ਨੂੰ ਬਲ ਬਖਸ਼ੇ ਇਸੇ ਤਰ੍ਹਾਂ ਜਿਵੇਂ ਇਹਨਾਂ ਨੇ ਤਿੰਨ ਦਿਨ ਤੋਂ ਮਿਹਨਤ।
ਬੋਲੇ ਸੋ ਨਿਹਾਲ।
ਤੇ ਆਏ ਹੋਏ ਆ, ਤੁਹਾਨੂੰ ਇਹਨਾਂ ਨਾਲ ਬਹਿਸ ਹੋਈ, ਕੀ ਚੱਕਰ ਹੈ ਜੀ ਇਹ?
ਅ, ਸਾਹਮਣੇ ਜੀ ਜਿਹੜਾ ਏਰੀਆ ਹੈ, ਉਹ ਅ, ਜਿਹੜਾ ਖੱਬਾ ਬੰਨ ਹੈ ਉਹ ਰੋਪੜ ਡਿਸਟ੍ਰਿਕਟ 'ਚ ਪੈਂਦਾ ਹੈ।
ਜੀ।
ਸੱਜਾ ਬੰਨ ਹੈ ਜੀ ਉਹ ਨਵਾਂ ਸ਼ਹਿਰ 'ਚ ਪੈਂਦਾ ਹੈ।
ਜੀ।
ਇਹਨਾਂ ਦਾ ਹੈਗਾ ਜੀ ਉੱਥੇ ਜਿਹੜੀ ਅ, ਸਾਹਮਣੇ ਜਿਹੜੀ ਦੇਖੋਗੇ ਇਹ ਅ, ਸਰਕਾਰੀ ਲੈਂਡ ਹੈ ਅੱਗੇ ਪ੍ਰਾਈਵੇਟ ਲੈਂਡ ਹੈ।
ਜੀ।
ਇਹਨਾਂ ਦਾ ਇਹ ਹੈ ਜੀ ਉੱਥੋਂ ਪ੍ਰਾਈਵੇਟ ਲੈਂਡ ਤੇ ਕਿਊਨਟ ਪਟਾ ਦਿਓ।
ਜੀ।
ਉਹਦੇ ਲਈ ਅਸੀਂ ਡਿਊਟੀ ਡਿਊਟੀ ਮੈਜਿਸਟ੍ਰੇਟ ਲਗਵਾ ਕੇ ਹੁਣ ਉੱਥੇ ਮਸ਼ੀਨਾਂ ਪ੍ਰੋਵਾਈਡ ਕਰ ਰਹੇ ਹਾਂ ਤੇ ਕਿਊਨਟ ਪਟਾਉਣ ਲੱਗੇ।
ਨਹੀਂ, ਇਹ ਤੁਹਾਡੇ ਤੇ ਦੋਸ਼ ਲਾ ਰਹੇ ਵੀ ਤੁਸੀਂ ਸਾਨੂੰ ਰੋਕ ਰਹੇ ਹੋ ਜੀ।
ਰੋਕ ਨਹੀਂ ਰਹੇ, ਇਹ ਕਹਿੰਦੇ ਜੀ ਕਿ ਉੱਥੇ ਕੰਮ ਸ਼ੁਰੂ ਕਰਨੀ ਕਰਦੇ, ਕਿਉਂਕਿ ਉਹ ਪ੍ਰਾਈਵੇਟ ਲੈਂਡ ਹੈ, ਦੂਜੇ ਦਾ ਜਿਹੜਾ ਇਹ ਇਸ਼ੂ ਹੈ।
ਤੇ ਫਿਰ ਤੁਹਾਨੂੰ ਇਹਨਾਂ ਨੇ ਕਿਉਂ ਰੋਕਿਆ ਜੀ ਇਹ?
ਕਹਿੰਦੇ ਕਿ ਪਹਿਲਾਂ ਕੰਮ ਸ਼ੁਰੂ ਕਰੋ, ਫਿਰ ਜਾਣਾ।
ਫੇਰ ਜਾਣ ਦੇਣਾ ਜੀ, ਠੀਕ ਹੈ।